ਸਾਰੇ ਜੱਗ ਤੋਂ ਜਲਮ ਨੂੰ ਮੇਟਣ ਲਈ ਕਰਨ ਜੱਗ ਦਾ ਉਹ ਉਧਾਰ ਆਏ ਦਸਮ ਪਾਤਸ਼ਾਹ ਗੁਰੂ ਗੋਬਿੰਦ ਮੇਰੇ ਧਾਰ ਪਟਨੇ ਵਿੱਚ ਅਵਤਾਰ ਆਏ ਜੋਤ ਇੱਕ ਸੀ ਸਰੂਪ ਸੀ ਕੇ ਦਸ ਉਹਦੇ ਲੈ ਕੇ ਰੂਪ ਉਹ ਵਾਰੋ ਵਾਰ ਆਏ ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ ਤੋਰ ਚਾਂਦਨੀ ਚੌਂਕ ਵਿੱਚ ਕਾਰ ਆਏ ਤੋਰ ਚਾਂਦਨੀ ਚੌਂਕ ਵਿੱਚ ਕਾਰ ਆਏ ਤੇਗ ਬਹਾਦਰ ਗੁਰੂ ਜੀ ਦਾ ਪੋਤਾ ਹਰਗੋਬਿੰਦ ਸਿੰਘ ਸਹਿਬ ਦਾ ਸੀ ਪੀਰਾਂ ਵਿੱਚੋਂ ਉਹ ਪੀਰ ਸੀ ਉਹ ਚਕੋਟੀ ਵਿੱਚ ਯੋਧਿਆਂ ਯੋਧਾ ਮਹਾਨ ਦਾ ਸੀ ਸਾਰੀ ਕਲਾ ਸੰਪੂਰਨ ਸੀ ਗੁਰੂ ਮੇਰਾ ਕਾਦਰ ਭੇਜਿਆ ਰੂਪ ਭਗਵਾਨ ਦਾ ਸੀ ਜਦੋਂ ਧਾਰ ਸੀ ਗੋਰੀ ਅਵਤਾਰਿਆ ਏ ਚਾਦਰ ਧਰਮ ਦੀ ਨੂੰ ਰਾਖੇ ਧਰਮ ਦੇ ਨੂੰ ਤੋਰ ਚਾਂਦਰੀ ਚੌਂਕ ਵਿਚਕਾਰ ਆਇਆ ਏ आनंदपुर ਦੇ ਕਿਲੇ ਦਾ ਉਹ ਵਾਲੀ ਵਾਲੀ ਦੁਨੀਆ ਤੇ ਕੁੱਲ ਜਹਾਨ ਦਾ ਸੀ ਕਲਗੀ ਸੀਸ ਤੇ ਚਮਕਦੀ ਵੇਖ ਕੇ ਤੇ ਅਸਮਾਨ ਵੀ ਨਿਮ ਨਿਮ ਆਉਂਦਾ ਸੀ ਜਿਹਦੇ ਕਦਮਾਂ 'ਚ ਕੁੱਲ ਦੀਆਂ ਬਾਦਸ਼ਾਹੀਆਂ ਸ਼ਹਿਨशाह ਵੀ ਸੀਸ ਨਿਵਾਉਂਦਾ ਸੀ ਸਾਰੀ ਕਲਾ ਸੰਪੂਰਨ ਸੀ ਗੁਰੂ ਮੇਰਾ ਕਾਗਰ ਭੇਜਿਆ ਰੂਪ ਭਗਵਾਨ ਦਾ ਸੀ ਆਏ ਕਾਲ ਬਣ ਕੇ ਜ਼ਬਰ ਜ਼ਾਲਮ ਲਈ ਜਦੋਂ ਧਾਰ ਸੀ ਗੁਰੇ ਅਵਤਾਰ ਆਏ ਚਾਦਰ ਧੰਨ ਦੀ ਨੂੰ ਰਾਖੇ ਧਰਮ ਦੇ ਨੂੰ ਤੋਰ ਚਾਂਦਨੀ ਚੌਕ ਵਿਚਕਾਰ ਆਏ ਤੈਨੂੰ ਸਿੰਘ ਸਜਾ ਕੇ ਖਾਲਸਾ ਜੀ ਦਸਮੇਸ਼ ਨੇ ਮੋਹਰ ਲਗਾ ਦਿੱਤੀ ਤੂੰ ਏ ਖਾਲਸਾ ਖਾਲਸਾ ਏ ਰੂਪ ਤੇਰਾ ਤੇਰੇ ਹੱਥ ਸ਼ਮਸ਼ੀਰ ਫੜਾ ਦਿੱਤੀ ਚਿੜੀਆਂ ਕੋਲੋਂ ਸੀ ਬਾਜ਼ ਤੋੜਾਰੇ ਜਿਨੇ ਉਹਨੇ ਤੇਰੀ ਤਕਦੀਰ ਬਣਾਈ ਸਿੰਘਾ ਤੂੰ ਏ ਖਾਲਸਾ ਖਾਲਸਾ ਰੂਪ ਤੇਰਾ ਇਹ ਵੀ ਰੀਤ ਸੀ ਉਸ ਚਲਾਈ ਸਿੰਘਾਂ ਪੀਪੀ ਝਾਮ ਸ਼ਹਾਦਤ ਦੇ ਖਾਲਸੇ ਨੇ ਮਰਦਾ ਕੌਮ ਚ ਰੂਸੀ ਪਾਈ ਸਿੰਘਾਂ ਜਦੋਂ ਧਾਰ ਸੀ ਗੁਰੇਵਤਾਰ ਆਏ ਚਾਦਰ ਧਰਨਦੀ ਨੂੰ ਰਾਖੇ ਧਰਨ ਦੇ ਨੂੰ ਤੋਰ ਚਾਂਦਨੀ ਚੌਕ ਵਿਚਕਾਰ ਆਏ ਤੋਰ ਚਾਂਦਨੀ ਚੌਕ ਵਿਚਕਾਰ ਆਏ